ਇੰਜੀਨੀਅਰ ਦੀ ਗੱਲ ਕਰਦਾ, ਵਿਧਾਨ ਸਭਾ ਦੀ ਗਰਾਊਂਡ ਦੇ ਉੱਤੇ ਉਹਨੂੰ ਪਤਾ ਉੱਥੇ ਇੱਕ ਇੱਕ ਸ਼ਬਦ ਕਿਹਾ ਹੋਇਆ ਤੁਹਾਡਾ ਰਿਕਾਰਡ ਦਾ ਹਿੱਸਾ ਬਣਦਾ ਹੈ, ਉੱਥੇ ਕਤਲਾਂ ਦੀ ਐਵਰੇਜ ਕੱਢ ਕੇ ਦੱਸਦੇ ਆ। ਮੈਂ ਪੁੱਛਣਾ ਚਾਹੁੰਦਾ ਵੀਰ, ਜੇ ਤੇਰੇ ਪਰਿਵਾਰ ਚੋਂ ਤੇਰਾ ਪੁੱਤ ਭਤੀਜਾ ਮੇਰੇ ਪੁੱਤ ਦੀ ਜਗ੍ਹਾ ਤੇ ਹੁੰਦਾ, ਇਹ ਅੰਕੜੇ ਤੂੰ ਵਿਧਾਨ ਸਭਾ ਦੇ ਵਿੱਚ ਰੱਖ ਦਿੰਦਾ? ਇਹ ਬੇਗਾਨਾ ਸੀ ਨਾ, ਮੇਰਾ ਇਕਲੌਤਾ ਪੁੱਤ ਸੀ। ਤੁਸੀਂ ਮੈਨੂੰ ਪੁੱਛੋ ਮੈਂ ਕਿਸ ਤਰ੍ਹਾਂ ਦਿਹਾੜੀਆਂ ਕਰ ਕਰਕੇ ਉਹਨੂੰ ਬੀਟੈਕ ਕਰਾ ਕੇ ਇੱਥੋਂ ਤੱਕ ਲੈ ਕੇ ਗਿਆ ਸੀ। ਤੇ ਜਦੋਂ ਮੇਰਾ ਪੌਦਾ ਫਲ ਦੇ ਉੱਤੇ ਆ ਗਿਆ, ਤੁਸੀਂ ਬੰਦੂਕਾਂ ਲੈ ਕੇ ਉਹਨੂੰ ਮਾਰਨ ਤੇ ਆ ਗਏ। ਕਾਹਦੇ ਲਈ? ਕੀ ਉਹ ਕਾਂਗਰਸ ਜੁਆਇਨ ਕਰ ਗਿਆ ਸੀ, ਇਸ ਕਰਕੇ ਉਹਨੂੰ ਮਾਰ ਦਿੱਤਾ ਗਿਆ? ਵੀ ਉਹ ਵਿਰੋਧੀ ਧਿਰ ਦੇ ਵਿੱਚ ਇੱਕ ਅੱਛਾ ਬੁਲਾਰਾ ਆ ਗਿਆ ਜਿਹਨੂੰ 22-23 ਕਰੋੜ ਲੋਕ ਫੋਲੋ ਕਰਦੇ ਆ। ਕੀ ਸਾਡੇ ਲਈ ਮਸ਼ਹੂਰ ਹੋਣਾ ਹੀ ਗੁਨਾਹ ਹੋ ਗਿਆ? ਪਰੰਤੂ ਜਦੋਂ ਸ਼ੁਭਦੀਪ ਸਟਰਗਲ ਕਰਦਾ ਸੀ, ਤੁਸੀਂ ਕਿਸੇ ਨੇ ਨਹੀਂ ਵੇਖਿਆ। ਜਦੋਂ ਉਹਨੇ ਰਾਈਜ਼ ਕੀਤਾ, ਉਹ ਚਮਕਿਆ ਦੁਨੀਆ ਦੇ ਉੱਤੇ, ਤਾਂ ਤੁਸੀਂ ਉਹਨੂੰ ਮਾਰਨ ਤੁਰ ਪਏ। ਪਾਕਿਸਤਾਨ ਵਰਗੇ ਮੁਲਕ ਉਹਨੂੰ ਹੱਥੀਂ ਛਾਵਾਂ ਕਰਦੇ ਵੀ ਆ, ਤੂੰ ਕਿੱਥੇ ਬੈਠਾ? USA ਦਾ ਪੀਆਰ ਹੈ, ਯੂਕੇ ਦਾ ਪੀਆਰ ਹੈ, ਆਸਟ੍ਰੇਲੀਆ ਤੇ ਉਹ ਸਾਰੇ ਮੁਲਕਾਂ ਦੀ ਪੀਆਰ ਉਹਦੇ ਕੋਲ ਹੈ, ਪਰੰਤੂ ਫੇਰ ਵੀ ਉਹ ਤੁਹਾਡੇ ਟਿੱਬਿਆਂ 'ਚ ਆ ਕੇ ਬਹਿ ਕੇ ਤੁਹਾਡੇ ਵਿੱਚ ਰਹਿਣਾ ਪਸੰਦ ਕਰਦਾ, ਤੁਸੀਂ ਉਹਨੂੰ ਮਾਰ ਦਿੰਦੇ ਹੋ। ਔਰ ਸਾਡੀ ਗਵਰਨਮੈਂਟ ਦੀ ਐਡੀ ਨਲਾਇਕੀ ਦੇਖ ਲਓ, 2 ਸਾਲਾਂ ਦੇ ਵਿੱਚ ਸਾਡੇ ਪੱਲੇ ਕੱਖ ਨਹੀਂ ਪਾਇਆ। ਉਹਦੀ ਸਿਕਿਉਰਿਟੀ ਲੀਕ ਕੀਤੀ। ਮੈਂ ਸੀਐਮ ਸਾਹਿਬ ਨੂੰ ਜਾ ਕੇ ਮਿਲਿਆ, ਮੈਂ ਮੈਡਮ ਆਯੂਸ਼ੀ, ਬਲਤੇਜ ਪੰਨੂ ਤੇ ਬਲਵਾ ਸਾਹਿਬ ਦੀ ਚੈਟ ਉਹਨਾਂ ਦੇ।